ਉਹ ਮੁੜ ਕਿੱਥੇ ਆ ਕੇ ਆਉਗਾ ਤੂੰ ਨਾਲ ਜਾ ਚੱਲ ਰਹਿਣ ਤੇ ਆਪਣਾ ਕੋਈ ਸਮਾਨ ਸੌਣ ਠੀਕ ਹੈ ਤੂੰ ਨਾਲ ਚੱਲ ਜਾ ਚਲੋ ਦੇਖਣ ਆਹ ਚੱਲਦੇ ਅਕੀਨ ਮਗਾਸ ਦਾ ਇਸ ਨਾਲ ਚੱਲੀ ਉਹਦੇ ਨਾਲ ਚੀਕਾ ਦੇ ਸੰਭਾ ਦਾ ਨਿਵਾਇਦਾ ਤੇ 10 ਵਜੇ ਤੱਕ ਆਪ ਨੂੰ ਆਏ ਕਿ ਲਾਵਾ ਦਸਣਾ ਹੂੰ ਆਹ ਤੂੰ ਇਟਾਰਦੇ ਸਨ ਮੈਂ ਆਇਆ ਕੋ ਟੈਗਾ ਆ ਉਹ ਜੀ ਆਇਆ ਇੰਦਰਾ ਚੰਦ ਉਹ ਜੀ ਉਹ ਕੋਈ ਨਹੀਂ ਆ ਜਿੰਨਾ ਦੋ ਦਿੰਦੇ ਆ ਆਹ ਦੇਖ ਮੈਂ ਆ ਤਿੰਨ ਬ੍ਰੇਕ ਤੋਂ ਪਰਹਾ ਦੇ ਜਿਹਨਾਂ ਨੂੰ ਜਾਣਾ ਉੱਪਰ ਬਹੁਤ ਜੀ ਰਾਜ ਕਰਨਾ ਦੇ ਵੀਰੋ ਮੇਰੇ ਨਾਲ ਨੂੰ ਆਇਆ ਵਾਈਰੂ ਆਇਆ ਮਾਣੇ ਇਹ ਵਾਈਰੂ ਆਇਆ ਤੂੰ ਵੀ ਇਟਾਰ ਦੇ ਸਾਮਾ ਆਹ ਯਾਰ ਕੋ ਜਾਏਗਾ ਉਹ ਕੀ ਉਹ ਨਹੀਂ ਕਰਦਾ ਉਹ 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 ਇਹ ਚਾਨਕ ਗੰਜੂ ਨੂੰ ਆਏ ਆ ਕੰਮ ਤੋਂ ਤੇ ਪਾਗੇ ਮੈਂ ਡੰਗਰਨ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜਿਵੇਂ ਅੱਖ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦੀ ਤਾਂ ਗਈ ਆ ਇਹ ਹੁਣ ਡੰਗਰ ਵੀ ਤੁਹਾਨੂੰ ਪਤਾ ਕੀਮਤੀ ਆ ਤੇ ਗੱਡੀ-ਗੁੱਡੀ ਵੀ ਮੋਟਰਸਾਲੀ ਆ ਤੇ ਵੱਤੋ ਵੱਦ ਸਾਡਾ ਖਰਚਾ ਦਿੱਤਾ ਜਾ ਦੀ ਵੀਰ ਜੀ ਕੀ ਕਾਰਨ ਕੀ ਕੀ ਹੋਇਆ ਜਿੰਦਾ ਕੀ ਲੱਗੀਆਂ ਨੂੰ ਅਹੀਂ ਜੇ ਕੰਮ ਤੋਂ ਆਏ دیر ਕੋਈ ਇਹਨਾਂ ਨੂੰ ਪਾਣੀ ਲਗਾ ਜੋ ਅਸੀਂ ਸਤੇ ਹਾਰ ਕੇ ਨਸੋਂਗੇ ਹਰਿਆਣੋਂ ਬਾਅਦ ਜੋ ਵੇਖ ਰਹੇ ਮੁੰਡਾ ਇਹਨਾਂ ਦੂਜੇ ਨਾਲ ਚੀਕਾ ਮਾਰੀਆਂ ਅੱਗ ਲੱਗੀ ਅੰਦਰ ਜੋ ਆ ਇੱਕ ਵੇਖਾਰੇ ਸਾਰੇ ਮੱਚ ਗਈ ਅੱਗ ਤੇ ਕੀ ਕੀ ਨੁਕਸਾਨ ਆ ਨੁਕਸਾਨ ਡਿਆੜੀ ਪੂਰੀ ਹੋ ਗਈ ਤੇ ਜੋ ਮੱਝਾਂ ਆ ਉਹ ਵੀ ਪੂਰੀਆਂ ਹੋ ਗਈਆਂ ਬੱਕਰੀ ਉਹ ਵੀ ਤੇ ਟਰੈਕਟਰ ਗੱਡੀ ਸਾਰੀ ਸਾਰੇ ਅੱਗ ਲੱਗੀ ਸਾਰੇ ਇੱਕ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਸਮਝ ਨਹੀਂ ਲੱਗਿਆ ਨੂੰ ਸਰਕਾਰ ਤੋਂ ਕੀ ਮੰਗਿਆ ਰਚੇਰਾ ਪਾਣੀ ਬੱਤੀ ਰਪਾਇਆ ਸਮਝਣ ਲੱਗੇ ਕੀ ਮੰਗ ਕਰਦੇ ਸਰਕਾਰ ਤੋਂ ਐ ਬੇਖੋ ਨਿਸ਼ਕਾਨ ਹੋਇਆ ਜੋ ਵੇਖੋ થોਰਾ ਪਤਾ ਹੋ ਜੇ ਹਾਲ ਹਾਂਜੀ ਵੀਰ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜਿਹੜਾ ਸਿਰੇ ਕੋਈ 4 4 ਵਜੇ ਦੀ ਗੱਲ ਆ ਤੇ ਪਿੰਡ ਪਰਭਾ ਫੇਟ ਕੋਈ ਸਾਨੂੰ ਸਾਰ ਨੂੰ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਇਧਰ ਅੱਗ ਲੱਗੀ ਆ ਤੇ ਸਾਰੇ ਪਿੰਡ ਵਾਜ ਸਿਰੇ ਨੇ ਭਜਾਉਣ ਵਾਸਤੇ ਆਏ ਨੇ ਤੇ ਆਗੇ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸਿਆ ਰਹੀ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ 58 ਦੀਆਂ ਗੱਡੀਆਂ ਭੇਜੀਆਂ ਤੇ ਜਿਹਦੇ ਨਾਲ ਬੜੀ ਜਦੋਂ ਜਹ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆੜ ਕੇ ਮਿਲ ਕੇ ਸਾਖਦੇ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗ ਨੇ ਬਹੁਤ ਜਿਆਦਾ ਭਾਰੀ ਨੁਕਸਾਨ ਕਰਤਾ ਜੀ ਇਹ ਗਰੀਬ ਪਰਿਵਾਰ ਆ ਵਿਚਾਰਾ ਬਹੁਤ ਆਪਣੇ ਨਾਲ ਜਿਹੜਾ ਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਆਇਆ ਜੀ ਨੁਕਸਾਨ ਜ ਤਕਰੀਬਨ ਜੀ ਆਪਾਂ ਲਾਈ ਜਦੇ ਪਰ ਭਾਈ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਨ ਦਾ ਇਨਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲੀ ਨਿਸ਼ਾਨ ਹੈ ਉਹ ਤਕਰੀਬਨ ਘੱਟੋ-ਘੱਟ ਕੋਈ 10-12 ਲੱਖ ਦੇ ਲੱਗਦੇ ਇਹਨਾਂ ਦਾ ਕਹਿੰਦੇ ਇਨਸਾਨ ਹੋਏ ਕੋਈ ਸੈੱਡ ਬਣਿਆ ਸੀਗਾ ਇਹਨਾਂ ਟਰੈਕਟਰ ਵਿਚਾਰਾ ਕਿਸੇ ਦਾ ਗੁਸਤਾ ਦੇ ਲੈ ਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ ਉਹ ਵੀ ਇਹਨਾਂ ਦਾ ਸੜ ਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਾ ਜਿੱਦਾਂ ਮੜਮੜ ਦੁੱਧ ਤੋ ਪਾ ਕੇ ਆਪਣਾ ਟਾਈਮ ਪਾਸ ਕਰਦੀ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਭਾੜੀ ਦਾ ਸੌੜਿਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿ ਸਰਕਾਰ ਇਹਨਾਂ ਵਿਚਾਰੇਾਂ ਦੇ ਬਾਹ ਫੜੇ ਕਿਉਂਕਿ ਇਹਨਾਂ ਗਰੀਬਾਂ ਵਿਚਾਰਾਂ ਦਾ ਇਹ ਆਸਰਾ ਹੈਗਾ ਤੇ ਉਹ ਅੱਜ ਇਹਨਾਂ ਦਾ ਸਾਰਾ ਜੋ ਸਰਕੇ ਸਵਾਹ ਹੋ ਗਿਆ ਕਿਉਂਕਿ ਜਾਨ ਦੀ ਪ੍ਰਵਾਹਿਤ ਕਰਨੀ ਸੀ ਪਰ ਮਾਲਿਸ਼ਾ ਦਾ ਨੇ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਦੇ ਹੱਥ ਜੁਰ ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵਾਧੂ ਵਧੇ ਹੈਲਪ ਕੀਤੀ ਜਾਵੇ ਤਾਂ ਕਿ ਪ੍ਰਵਾਹ ਜਿਹੜਾ ਮੋੜਾ ਪੜੇ ਉਸੇ ਪੇਵਲ ਜਾਵੇ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਆ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਤੇ ਲੱਕ ਚੱਲ ਰਹੀ ਸੀ ਕੋਈ ਸ਼ਾਰ ਸ਼ਰਕਤ ਦੀ ਬਰੌਂਦਾ ਕਰਿਆ ਵੀ ਉਹਦੇ ਨਾਲ ਹੀ ਜਿਹੜਾ ਹੋ ਗਿਆ ਤੇ ਕਪਰਾਲੀ ਘਰ ਚ ਲੱਗੀ ਹੋਈ ਸੀ ਇਕੱਠਾ ਵਾਸਤੇ ਡੰਗਰਾ ਵਾਸਤੇ ਨਰਕੀ ਹੋਈ ਸੀ ਉਹ ਕਪਰਾਲੀ ਨੇ ਪਿਹਾਲ ਗਰੂਪ ਧਾਰ ਲੱਗਦਾ ਤੇ ਉਹਦੇ ਕਾਰਨ ਜਿਹੜਾ ਸਾਰਾ ਕੁਝ ਸਰਪ੍ਰਸਵ ਹੋ ਗਿਆ ਅਣੀ ਸਰ ਕੀ ਮਾਮਲਾ ਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਹੈ ਜੀ ਅੱਜ ਸਵੇਰੇ ਹਨ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਈਂ 45 ਚੱਕ ਪਿੰਡ ਅੱਜ ਲੱਗੀ ਆ ਮੁਰਕੇ ਇੱਥੇ ਆਏ ਆ ਜੀ ਗੁਰਦੀਪ ਸਿੰਘ ਸਾਨੂੰ ਸਰਦਾਰ ਸਿੰਘ ਡਾਲੀ ਚੱਕ ਦਾ ਕੋ 68 ਸਾਲ ਦੀ ਏਜ ਦਾ ਤੇ ਉਹ ਅਗਦੀ ਰੇਟ ਵਿੱਚ ਆ ਗਿਆ ਦੋ ਮੱਝਾਂ ਹੀ ਇੱਕ ਬੱਕਰੀ ਹੀ ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਮਰੂਤੀ ਉਹ ਮੋਟੇ ਸੜ ਗਏ ਸਰ ਕੀ ਕਾਰਨ ਪਤਾ ਚੱਲਿਆ ਅੱਗ ਕਨ ਲੱਗਣ ਦੇ ਹੁਣ ਤੱਕ ਪਤਾ ਲੱਗਿਆ ਕਿ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ ਉਹਦੇ ਨਾਲ ਅੱਗ ਲੱਗੀ ਹੈ